ਕਰਨ ਨਹੀਂ ਸੰਤੋਖਤ ਮਾਰੀ ਆ ਦੇਖੋ ਸਾਡੇ ਘਰ ਦਾ ਹਾਲ ਜਦੋਂ بارشਾਂ ਦੀ ਬੋਟਾ ਲੈਣ ਤੇ ਆ ਜਾਂਦੇ ਆ ਘਰ ਦੇ ਸਾਡੇ ਹਾਲ ਵੇਖ ਲੋ ਨਿੱਕੇ ਨਿੱਕੇ ਬੱਚੇ ਡੁੱਬੇ ਪਏ ਵਿੱਚ ਜਦੋਂ ਵੀ بارش ਨੂੰ ਸਾਡੇ ਅਸੂ ਘਰ ਦਾ ਹਾਲ ਹੁੰਦਾ ਤੇ ਬੋਟਾ ਲੈਣ ਲੱਗ ਜਦੋਂ ਤੇ ਨਾ ਹੱਥ ਛੋੜ ਦੇ ਪਲਾ ਨਹੀਂ ਨਹੀਂ ਇਹ ਤੁਹਾਡੇ ਕੰਮ ਵਿੱਚ ਹੋ ਜਾਏਗਾ ਲੋਕਾਂ ਨੂੰ ਇੰਨੇ ਨੇ ਪੈਸੇ ਦਿੰਦੇ ਨਾ ਜਦੋਂ ਹੀ ਫਾਰਮ ਪਰ ਕੋਈ ਨਹੀਂ ਸਾਡੇ ਘਰ ਖਬਰ ਲੈਣ ਆਂਦਾ ਜਦੋਂ ਬੋਟਾ ਲੈਣੇ ਉਦੋਂ ਹੀ ਆਉਂਦੇ ਨੇ ਬਾਅਦ ਚ ਕਿਸੇ ਨੇ ਬਾਤ ਨਹੀਂ ਪੁੱਛਣੀ ਆਵੇ ਸਾਡੀ ਹਾਂਜੀ

ਦੋ ਬੋਟਾ ਲੈਣੇ ਫਿਰ ਆ ਜਾਂਦੇ ਨੇ ਫਿਰ ਹੱਥ ਜੋੜ ਦਿੰਦੇ ਨੇ ਇਹਨਾਂ ਦੇ ਨਾਲ ਜਾ ਕੇ ਕੋਈ ਬਾਤ ਨਹੀਂ ਪੁੱਛਦਾ ਹਾਂ ਹਾਂਜੀ ਕਿੰਨੀ ਵਾਰੀ ਮੇਰੇ ਆਦਮੀ ਗਏ ਉੱਥੇ ਅਪਲਾਈ ਕਰ ਕੋਈ ਸੁਣਦਾ ਹੀ ਨਹੀਂ ਸੁਣਾਈ ਨਹੀਂ ਕਰਦਾ ਕੋਈ ਵੀ ਤਕੜੇ ਬੰਦੇ ਦੀ ਹਰ ਕੋਸਨਾ ਮਾੜੇ ਦੀ ਕੋਈ ਵੀ ਨਹੀਂ ਭਾਈ ਸੁਣਦਾ ਸੜਨ ਮੀਟਰ ਪਿੱਛੇ ਸੜ ਗਿਆ 1 ਮੀਟਰ ਵੀ ਲਿਆ ਕੇ ਚੁੱਕ ਕੇ ਫੇਰ ਨਾ ਆਇਆ ਉਹ ਫੇਰ ਹਾਂਜੀ ਇਹਨਾਂ ਨੇ ਕੀਤਾ ਹੀ ਕਿਹਾ ਕੋਈ ਸੁਣਦਾ ਹੀ ਨਹੀਂ ਸ੍ਰਿੰਦਰ ਕੁਮਾਰ ਜੀ ਮੈਂ ਇਹ ਕਹਿਣਾ ਚਾਹੁੰਦਾ ਹਾਂ ਤੇ ਵੇਖ ਲਓ ਮੈਂ ਸਭ ਤੋਂ ਪਹਿਲੇ ਕਮਰੇ ਦੇ ਬਹਿ ਖਾਂ ਆਪਣੇ ਜੇ ਇੱਥੇ ਵੇ ਲੋਕ ਪਹਿਲੇ ਕਮਰੇ ਚ ਜਲਥਲ ਹੋਈ ਪਈ ਐ ਕੋਈ ਸ਼ਾਇਦ ਨਿਕਾਸ ਨਹੀਂ ਕੋਈ ਲੈਣ ਨਹੀਂ ਕੋਈ ਦਿਣ ਨਹੀਂ ਤੇ ਵਾਲਿਆਂ ਵਾਲੇ ਕੋਠੇ ਆ ਜੇ ਕਿਤੇ ਡਿਗ ਬੰਦੇ ਪਰਿਵਾਰ ਇਕੱਠੇ ਜਾਏਗਾ ਬਚੇਗਾ ਮੇਰਾ ਪਰਿਵਾਰ ਹਾਂਜੀ ਤੇ ਜਾਨ ਸਾਨੂੰ ਕੋਈ ਰਾਹਤਾ ਦਿੱਤੀ ਜਾਵੇ ਤਾਂ ਕਿ ਮਾਰੇ ਮੋਟੇ ਇਹਨਾਂ ਨੂੰ ਬੁਲਾ ਲਈ ਐ ਹਾਂਜੀ ਗੜੀਆਂ ਨਾਲੇ ਭਰ ਜਾਂਦੇ ਐ ਸੜਕਾਂ ਭਰ ਜਾਂਦੀਆਂ ਸਾਰਾ ਪਾਣੀ ਜਿਹੜਾ ਸਾਡੇ ਵੇੜੇ ਇੱਕ ਘਰ ਜਾਵੜ ਦਾ ਹਾਂਜੀ ਇਹ ਵੋਟਾਂ ਵਾਲੀ ਗੱਲ ਹੈ ਜੀ ਤੁਹਾਡਾ ਇਹੀ ਤੁਹਾਡੇ ਨਾਲ ਆ ਅੱਜ ਕਿੱਥੇ ਨੇ ਸਾਡੇ ਨਾਲ ਹੈ ਹਾਂਜੀ ਜਾਂ ਹਾਂਜੀ ਕੋਈ ਪੁੱਛ ਨਹੀਂ ਆਨੂੰ ਆਉਂਦਾ ਕਰੇ ਇਹ ਸਾਡਾ ਜੋਂ ਦਾ ਮਾਰ ਸ਼ੁਰੂ ਹੋਈ ਹੈ ਅਸੀਂ ਸਾਰਾ ਪ੍ਰਵਾਰ ਲਾ ਕੇ ਪਾਣੀ ਛਿੰਦੇ ਰਹਿੰਨੇ ਆ ਪਾਣੀ ਘੜ ਘੜ ਕੇ ਸਾਈ ਹਾ ਘੈਰ ਹੋ ਜਲੇ ਆ ਦਸੋਏ ਕਰਕੇ ਤੁਹਾਨੂੰ ਕੋਈ ਮਾਲੀ ਮਤ ਦਿੱਤੀ ਜਾਏ ਕਿ ਜਾਂ ਇਹ ਗਰੀਬ ਇਹਨਾਂ ਨੂੰ ਉੱਤੇ ਰਾਤ ਕੀ ਹੈ ਜਾਂ ਕੇ ਪਾਣੀ ਦੇ ਬਚਾ ਕਰਾ ਸਕੀ ਆਪਣਾ ਹਾਂਜੀ ਮੈਂ ਗਿਆ ਹਾਂ ਜੀ ਕਮੇਟੀ ਘਰ ਕਹਿੰਦੇ ਫਲਾਣੇ ਥਾਂ ਜਾਓ ਜੀ ਉਹ ਖਾ ਫਾਰਮ ਭਰੋ ਥਾਂੇ ਕੋਈ ਖੇਂਦਾ ਕੇਂਦਰ ਜਾਓ ਫਲਾਣੇ ਕੇਂਦਰ ਜਾਓ ਹਾਂਜੀ ਮੈਂ ਕਿ ਨਾਲ ਦਾ ਬਜ਼ੁਰਗ ਮੁੰਡਾ ਕਿੱਥੇ ਭਜਾ ਫਰਾ ਹਾਂਜੀ ਜਾਂ ਇੱਕ ਥਾਂ ਸਾਰਾ ਕੰਮ ਹੁੰਦਾ ਹੋਵੇ ਚਲੋ ਵਾਖੇ ਦਾ ਵੀ ਲਾਓ ਮਹਾਰਾਜ ਮੇਰੇ ਜਿੱਥੇ ਥਾਂ ਕਰਾਣੇ ਕਰਾਓ ਤੇ ਮੇਰੇ ਆ ਮਾਲੀ ਸਾਰਾ ਦਿੱਤੀ ਆਈ ਹਾਂਜੀ ਆ ਰਿਪੋਰਟ ਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਮੇਰੇ ਘਰ ਤੇ ਪਹੁੰਚੇ ਆ ਤੇ ਮੇਰਾ ਇਹ ਹਾਲ ਚਾਲ ਵੇਖਿਆ ਉਹਨਾਂ ਨੇ ਆਪ ਸतीश ਕੁਮਾਰ ਇਹ ਵੇਖੋ ਗਲੀਆਂ ਦਾ ਹਾਲ ਜੀ ਆ ਨਗਰ ਕੋਲ ਤੋਂ ਵਾਲੇ ਸਾਰਾ ਕੂੜਾ ਵੀ ਨਹੀਂ ਲੈ ਕੇ ਜਾਂਦੇ ਆ ਵੇਖੋ ਸਾਡੀ ਇਹ ਦੁਕਾਨਾਂ 'ਚ ਵੀ ਪਾਣੀ ਆ ਗਿਆ ਭਰੀ ਕਿੱਥੇ ਜਾਈਏ ਅਸੀਂ ਅਸੀਂ ਦਿਹਾੜੀਦਾਰ ਬੰਦੇ ਆ ਜੀ ਸਾਡੀ ਅੱਜ ਦੀ ਦਿਹਾੜੀ ਖਰਾਬ ਹੋ ਗਈ ਐ ਇਹ ਕੀ ਕਰੀਏ ਸਾਡੇ ਛੋਟੇ ਛੋਟੇ ਬੱਚੇ ਆ ਆ ਵੇਖੋ ਪਾਰੀ ਗਲੀਆਂ ਦਾ ਹਾਲ ਸਾਡੀਆਂ ਦਾ ਸਾਰੇ ਪਾਸੇ ਇਹੀ ਹਾਲ ਐ ਸਕੂਟਰੀਆਂ ਜੇ ਲੈ ਕੇ ਜਾਂਦੇ ਆ ਸਾਡੀਆਂ ਸਕੂਟਰੀਆਂ ਖਰਾਬ ਹੋ ਡੀਆਂ ਭਰੀ ਐ ਬਹੁਤ ਮੁਸ਼ਕਲ ਦਾ ਸਾਡੀ ਹੱਥ ਜੋੜ ਕੇ ਬੇਨਤੀ ਐ ਜੀ ਪ੍ਰਸ਼ਾਸਨ ਨੂੰ ਕਿ ਪਲੀਜ਼ ਸਾਡੀ ਹੈਲਪ ਕੀਤੀ ਜਾਏ ਇਹਨਾਂ ਦਾ ਕੁਝ ਕੀਤਾ ਜਾਏ ਆ ਵੇਖੋ ਜੀ ਕੂੜਾ ਇੱਥੇ ਜਮਾ ਹੋਈਦਾ ਸਾਰਾ ਹੀ ਤੇ ਸਾਡੀ ਦੁਕਾਨਾਂ ਦੇ ਅੰਦਰ ਜਾ ਰਿਹਾ ਪਾਣੀ ਇਹ ਪਾਣੀ ਮੀਂਹ ਪੈ ਰਿਹਾ ਇਹ ਪਾਜੀ ਸਵੇਰ ਦੀ ਬਾਰਿਸ਼ ਲੱਗੀ ਏ ਅਸੀਂ ਬਹੁਤ ਪਰੇਸ਼ਾਨ ਆ ਜੀ ਸਾਡਾ ਕੋਈ ਨਾ ਕੋਈ ਹੱਲ ਕੀਤਾ ਜਾਏ ਭਰੀ ਬਾਜੀ ਮੈਂ ਕਹਿੰਦਾ ਵੇਖੋ ਕੀ ਹਾਲ ਏ ਸਾਰਿਆਂ ਦਾ ਹਰ ਘਰ ਦੇ ਵਿੱਚ ਪਾਣੀ ਜਾ ਰਿਹਾ ਦੁਕਾਨਾਂ 'ਚ ਪਾਣੀ ਆ ਗਿਆ ਕੀ ਕਰੀਏ ਭਰੀ ਅਸੀਂ